ਸੋਹਣੀ ਜਿਹੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਘੋੜੀ ਸਾਫ ਸੁਥਰੀ ਆ, ਐਨ ਚਮਕ ਦਮਕ ਪੂਰੀ ਆ ਘੋੜੀ ਦੇ ਵਿੱਚ ਚੰਬਾਪਨ ਬਹੁਤ ਜ਼ਿਆਦਾ ਆ। ਤੇ ਦੂਜੀ ਗੱਲ ਮਿੱਤਰੋ, ਸਾਊ ਸੀਲ ਬਹੁਤ ਆ ਘੋੜੀ, ਬੱਚੇ ਜਿਵੇਂ ਮਰਜ਼ੀ ਲਈ ਜਾ ਫਿਰਨ। ਬਾਈ ਦੇ ਛੋਟੇ ਛੋਟੇ ਬੱਚੇ ਨੇ, ਉਹ ਮੌਨ ਉੱਪਰ ਬੈਠੇ ਰਹਿੰਦੇ ਨੇ ਤੇ ਵੈਸੇ ਵੀ ਊਂ ਖੇਡੀ ਜਾਂਦੇ ਨੇ। ਸਾਊ ਸੀਲ ਬਹੁਤ ਆ ਘੋੜੀ ਤੇ ਬਾਕੀ ਸ਼ੌਕੀਨ ਹੈਗੀ, ਕੰਨਾਂ ਕੁੰਨਾਂ ਦੀ ਸੋਹਣੀ ਆ, ਚੰਬਾਪਨ ਬਹੁਤ ਹੈ। ਪੈਰ ਪੂਰ ਦੇਖੋ ਚਾਰੇ ਚਿੱਟੇ ਆ, ਮੱਥਾ ਚਿੱਟਾ, ਮੂੰਹ ਵੀ ਸਾਰਾ ਚਿੱਟਾ ਹੀ ਆ ਲਗਭਗ। ਤੇ ਜਾਣਕਾਰੀ ਇਹਦੀ ਬਾਕੀ ਆ ਜਿਹੜੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਜਾਣਕਾਰੀ ਸਾਂਝੀ ਕਰ ਦਈਏ ਤੁਹਾਡੇ ਨਾਲ ਮਿੱਤਰੋ ਇਸ ਘੋੜੀ ਦੀ। ਇਹਦੀ 59 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਬਾਈ ਕਹਿੰਦਾ 25 ਕੁ ਦਿਨ ਹੋ ਗਏ ਘੋੜਾ ਦਿੱਤੇ ਨੂੰ। ਆ ਤੁਸੀਂ ਘੋੜਾ ਦੇਖ ਰਹੇ ਹੋ ਸਕਰੀਨ ਦੇ ਉੱਪਰ, ਪੰਜਾਬ ਸ਼ੋਂ ਘੋੜਾ। ਇਹ ਘੋੜਾ ਦਿੱਤਾ ਹੋਇਆ ਘੋੜੀ ਨੂੰ 25 ਦਿਨ ਹੋ ਗਏ। ਬਾਲ ਭੌਰੀਆਂ ਦੀ ਸਾਫ਼ ਆ ਤੇ 59 ਇੰਚ ਹਾਈਟ ਆ। ਸਾਊ ਸੀਲ ਠੰਡੀ ਘੋੜੀ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਬਾਈ ਮੁੱਲ ਕਰਦਾ ਘੋੜੀ ਦਾ 1.5 ਲੱਖ ਰੁਪਈਆ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਦੋਸਤੋ। ਤੇ ਬਾਈ ਦੇ ਕੋਲ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਘੋੜੀ ਇਹ ਖਰੀਦ ਸਕਦੇ ਹੋ। ਤੇ ਬਾਈ ਦਾ ਖਾਸ ਪਟਿਆਲਾ ਹੀ ਆ, ਸ਼ਹਿਰ ਪਟਿਆਲੇ ਦੇ ਵਿੱਚ ਖੜ੍ਹੀ ਆ ਘੋੜੀ ਇਹ। ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਨਾਲ ਹੀ ਆਪਣਾ ਨੰਬਰ ਚੱਲਦਾ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।